ਤਾ ਹਰਾ ਪੈਨ ਚੱਲਿਆ ਨਹੀਂ ਕਿਕਲੀ ਦਾ ਜਵਾਬ ਲੋਕਾਂ ਨੇ ਦੇ ਦਿੱਤਾ ਹੁਣ ਇਹਨੂੰ 33 ਸੀਟਾਂ ਦੇ ਨਾਲ ਅਜੀਬੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਹੈ ਕਿ ਹੁਣ ਸਟੇਜ ਨਹੀਂ ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏਗਾ ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈਨ ਤਾਂ ਚੱਲਿਆ ਨਹੀਂ ਲੇਕਿਨ ਮੇਰੀ ਕਾਲੀ ਡਾਇਰੀ ਖੁੱਲ ਗਈ ਹੈ ਕਹੀ ਇਹੋ ਜੇ ਅਫਸਰ ਨੇ ਜਿਨ੍ਹਾਂ ਮੈਂ 2019 ਤੋਂ ਦੇਖ ਰਹੀ ਹਾਂ ਉਹਨਾਂ ਦੀ ਕਾਰਗੁਜ਼ਾਰੀ ਅਜੀਬੀ ਮੈਨੂੰ ਲੋਕੀ ਦੱਸ ਰਹੇ ਨੇ ਕਈ ਨਵੇਂ-ਨਵੇਂ ਬਣੇ ਨੇ ਅਫਸਰ ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੋਗੀ ਜੇ ਹਨੇਰਾ ਆ ਜਾਣਾ ਤਾਂ ਦਿਨ ਤਾਂ ਚੜਨਾ ਹੀ ਚੜਨਾ ਹੈ ਅੱਜ ਹਾਰੇ ਆ ਕੱਲ ਜਿੱਤ ਤੁਹਾਡੀ ਹੋਣੀ ਹੋਣੀ ਹੈ ਉਹ ਦਿਨ ਦੂਰ ਨਹੀਂ ਪਰਮਾਤਮਾ ਤੋਂ ਡਰ ਕੇ ਕਹਿੰਨੀ ਆ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਕੱਲ ਯੋਗ ਦਾ ਜ਼ੋਰ ਹੈ ਝੂਠ ਚੱਲ ਗਿਆ ਦੋਆ ਦਾ ਜਿਆਦਾ देर ਨਹੀਂ ਚੱਲੂਗਾ ਜਿੱਤ ਸੱਚ ਦੀ ਹੋਊਗੀ ਕਿਉਂਕਿ ਮਾਲਕ ਸੱਚ ਦੇ ਨਾਲ ਖੜਿਆ ਹੈ ਇਹਨਾਂ ਝੂਠੇ ਧੋਖੇ ਬਾਜ਼ਾ ਨਾਲ ਸਾਡੇ ਉੱਤੇ ਗੰਦੇ ਇਲਜ਼ਾਮ ਲਾਏ ਹੁਣ ਬੇਅਦਬੀ ਦੀ ਗੱਲ ਕਿਉਂ ਨਹੀਂ ਕਰਦੇ ਦੋਵੇਂ ਕਿਉਂ ਚੁੱਪ ਬੈਠੇ ਨੇ ਹੁਣ ਨਸ਼ਿਆਂ ਦੀ ਗੱਲ ਤਾਂ ਇਹਨਾਂ ਦੇ ਖੁਦ ਦੇ ਪਾਰਟੀ ਦੇ ਵਕਰ ਕਰ ਰਹੇ 10 ਗੁਣਾ ਨਸ਼ਾ ਵੱਧ ਗਿਆ ਹੁਣ ਕੌਣ ਦੋਸ਼ੀ ਹੈ ਹੁਣ ਕੋਈ ਇਹਦੀ ਗੱਲ ਨਹੀਂ ਤੁਸੀਂ ਦੇਖੀ ਚਲੋ ਹੌਲੀ ਹੌਲੀ ਆਹ ਦਸ ਤਾਂ ਇਕੱਠੇ ਹੀ ਨੇ ਇੱਥੇ ਝੂਠ ਮਾਰ ਕੇ ਗਏ ਸੀ ਵੱਖਾ ਦਿੱਲੀ ਜਾ ਕੇ ਦੇਖੋ ਕਿਵੇਂ ਸਾਰੇ ਇਕੱਠੇ ਖੜੇ ਹੋਣਗੇ ਤੇ ਉੱਥੇ ਚਲੂਗੀ इंडिया अलायंस ਦੀ ਰਾਜਨੀਤੀ ਪੰਜਾਬ ਦੀ ਕੋਈ ਗੱਲ ਨਹੀਂ ਹੋਊਗੀ ਜਿਨ੍ਹਾਂ ਨੇ ਮਿਹਨਤ ਕੀਤੀ ਆਪਦੀ ਪਾਰਟੀ ਦਾ ਝੰਡਾ ਬੁਲੰਦ ਰੱਖਣ ਵਾਸਤੇ ਜਿਨ੍ਹਾਂ ਨੇ ਇੱਜ਼ਤ ਤੇ ਮਾਨ ਪਾਰਟੀ ਦਾ ਤਾਂ ਪਰਿਵਾਰ ਦਾ ਬਰਕਰਾਰ ਜੇ ਰੱਖਿਆ ਇਹ ਤੁਹਾਡੇ ਸਾਰਿਆਂ ਦੇ ਦੇਨ ਸਦਕਾ ਹੈ ਤੇ ਤੁਹਾਨੂੰ ਬਿਲਕੁਲ ਮਾਇੂਸ ਹੋਣ ਦੀ ਲੋੜ ਨਹੀਂ ਬਹੁਤ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਆਪਾਂ ਕਰ ਰਹੇ ਹਾਂ 2015 ਤੋਂ ਕਰੀ ਜਾ ਰਹੇ ਹਾਂ ਕੋਈ ਘੱਟ ਚੁਣੌਤੀਆਂ ਨਹੀਂ ਸਾਰੀ ਤਾਕਤ ਇਕੱਠੀਆਂ ਹੋਈਆਂ ਨੇ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਪਰਿਵਾਰ ਨੂੰ ਖਤਮ ਕਰਨ ਵਾਸਤੇ ਲੇਕਿਨ ਜਿਵੇਂ ਮੈਂ ਕਿਹਾ ਜਾਂ ਤੂੰ ਮੇਰੇ ਵਾਲੇ ਤਾਂ ਕੀ ਮੋਸ਼ਾ ਕੀ ਡਰ ਹੈਗਾ ਉਸ ਮਾਲਿਕ ਦੀ ਰਹਿਮਤ ਚਾਹੀਦੀ ਸਹੀ ਰਾਹ ਤੇ ਚੱਲਦੇ ਰਹੀ ਮੈਨੂੰ ਆ ਵੀ ਪਤਾ ਹੈ ਬਹੁਤ ਸਾਰੇ ਵਿਰੋਧੀਆਂ ਨੇ ਜਿੱਥੇ ਬਥੇਰੇ ਭ੍ਰਮ ਫੈਲਾਏ ਸਾਡੇ ਖਿਲਾਫ ਸ਼ਹਿਰਾਂ 'ਚ ਕਿਹਾ ਗਿਆ ਜੀ ਆਤਾ ਜੀ ਇਹਨੂੰ ਵੋਟ ਪਾਣਾ ਮੇਰਾ ਕਾਂਗਰਸ ਦਾ ਮੈਂ ਉਮੀਦਵਾਰ ਦਾ ਮੈਂ ਸੁਣ ਰਹੀ ਸੀ ਸਾਰੇ ਪਿੰਡਾਂ 'ਚ ਜਾ ਕੇ ਇਹ ਤਾਂ ਜੀ ਮੋਦੀ ਨੂੰ ਪਾਣ ਦੀ ਵੋਟ ਹੈ ਹੁਣ ਸਾਰਾ ਪੰਜਾਬ ਜਿੱਥੇ 70% ਦੀ ਜੇ ਭਾਜਪਾ ਨੂੰ ਆਈ ਹੈ ਇਹਦਾ ਮਤਲਬ 90% ਦੀ ਤੋਂ ਵੱਧ ਲੋਕੀ ਮੋਦੀ ਦੇ ਉਲਟ ਸਿਗੇ ਪੂਰੇ ਪੰਜਾਬ 'ਚ ਮੋਦੀ ਦੇ ਉਲਟ ਇੱਕ ਹਵਾ ਵਗ ਰਹੀ ਸੀ ਕਿ ਇਹਨੂੰ ਹਰਾਣਾ ਹੈ ਤੇ ਸਾਡੇ ਵਿਰੋਧੀ ਕਹਿੰਦੇ ਸੀ ਇਹਨੂੰ ਵੋਟ ਪਾਣਾ ਮੋਦੀ ਨੂੰ ਵੋਟ ਪਾਣ ਦੇ ਬਰਾਬਰ ਹੈ ਜੇ ਅਸੀਂ ਉਹਨਾਂ ਦੇ ਨਾਲ ਸਮਝੌਤਾ ਕਰਨਾ ਸਿਗਾ ਤੇ ਆਪਾਂ ਪਹਿਲੇ ਕਰਦੇ ਤਾਂ ਕਿ ਸੀਟਾਂ ਵਧਾਂਦੀਆਂ ਪਹਿਲੇ ਕਰਦੇ ਤਾਂ ਕਿ ਮੈਂ ਸੌਖੀ ਹੋਰ 1.5 ਲੱਖ ਤੋਂ ਮੈਂ ਜਿੱਤਦੀ ਬਾਦਰੋਂ ਕੌਣ ਸਮਝੌਤੇ ਕਰਦਾ ਹੈ ਲੇਕਿਨ ਅਕਾਲੀ ਦਲ ਨੇ ਇਹਨਾਂ ਧੋਖੇਬਾਜ਼ਾਂ ਦੀ ਤਰ੍ਹਾਂ ਕੁਰਸੀ ਦੇ ਖਾਤਰ ਸਮਝੌਤਾ ਆਪ ਤੇ ਕਾਂਗਰਸ ਦੀ ਤਰ੍ਹਾਂ ਅਸੀਂ ਨਹੀਂ ਕੀਤਾ ਅਸੀਂ ਕੁਰਸੀ ਛੱਡੀ ਤੇ ਇਕੱਲੇ ਖੜੇ ਪੰਜਾਬ ਦੇ ਹੱਕਾਂ ਦੀ ਖਾਤਰ ਤੇ ਅੱਜ ਵੀ ਤੁਸੀਂ ਦੇਖੀ ਚਲੋ ਹੌਲੀ ਹੌਲੀ ਆਹ ਦਸ ਤਾਂ ਇਕੱਠੇ ਹੀ ਨੇ ਇੱਥੇ ਝੂਠ ਮਾਰ ਕੇ ਗਏ ਸੀ ਵੱਖਾ ਦਿੱਲੀ ਜਾ ਕੇ ਦੇਖੋ ਕਿਵੇਂ ਸਾਰੇ ਇਕੱਠੇ ਖੜੇ ਹੋਣਗੇ ਤੇ ਉੱਥੇ ਚੱਲੂਗੀ ਇੰਡੀਆ ਆਲਾਈਂਸ ਦੀ ਰਾਜਨੀਤੀ ਪੰਜਾਬ ਦੀ ਕੋਈ ਗੱਲ ਨਹੀਂ ਹੋਊਗੀ ਹਾ ਤਿੰਨ ਹੋਰ ਨੇ ਉਹਨਾਂ ਤਿੰਨੋਂ ਵਿੱਚੋਂ ਇੱਕ ਨੂੰ ਜੇਲ੍ਹ ਤੋਂ ਰਿਹਾਈ ਮਿਲਦੀ ਨਹੀਂ ਮਿਲਦੀ ਉਹ ਤਾਂ ਕਾਨੂੰਨ ਦੱਸੂਗਾ ਮੈਨੂੰ ਤਾਂ ਪਤਾ ਨਹੀਂ ਦੂਜੇ ਕਿਹੜੇ ਪਾਸੇ ਜਾਂਦੇ ਨੇ ਮੈਂ ਕਹਿ ਨਹੀਂ ਸਕਦੇ ਲੇਕਿਨ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਆ ਭਾਵੇਂ ਪਿਛਲੇ 5 ਸਾਲ ਦਾ ਰਿਕਾਰਡ ਦੇਖ ਲਓ ਡਟ ਕੇ ਪੰਜਾਬ ਦੀ ਹੱਕਾਂ ਦੀ ਗੱਲ ਕੀਤੀ ਭਾਵੇਂ ਕੱਲੀ ਸੀ ਲੇਕਿਨ ਤਾਂ ਵੀ ਨਹੀਂ ਝਿੱਜ ਗਈ ਹੁਣ ਵੀ 545 ਦੇ ਵਿੱਚੋਂ ਭਾਵੇਂ ਕੱਲੀ ਆਵਾਜ਼ ਹੋਗੀ ਸ਼ਰੋਵਨੀ ਅਕਾਲੀ ਦਲ ਦੀ ਲੇਕਿਨ ਭਾਵੇਂ ਸਾਡੇ ਕਿਸਾਨਾਂ ਦਾ ਮੁੱਦਾ ਹੈ भावें साढ़े पानिया की लड़ाई है भावें साार्मिक स्थानों की लड़ाई है भावें बंदी सिखा की लड़ाई है एक एक मुद्दा भावें समा देन ना देन लेकिन आवाज बुलंद करें तो पिछे नहीं हटती क्योंकि गुरु का वोट आदसा लैके गुरु का वोट आदसा लैके सच की राह चे चलद यहां झूठे धोखेबाजा तो सा गे इल्जाम लाए हूं बेदबी की गल क्यों नहीं करते दोवें क्यों चुप बैठे ने ਹੋ ਨਸ਼ਿਆਂ ਦੀ ਗੱਲ ਤਾਂ ਇਹਨਾਂ ਦੇ ਖੁਦ ਦੇ ਪਾਰਟੀ ਦੇ ਵਕਰ ਕਰ ਰਹੇ 10 ਗੁਣਾ ਨਸ਼ਾ ਵੱਧ ਗਿਆ ਹੁਣ ਕੌਣ ਦੋਸ਼ੀ ਹੈ ਹੁਣ ਕੋਈ ਇਹਦੀ ਗੱਲ ਨਹੀਂ ਕਰੂਗਾ ਜਦ ਦੋਵੇਂ ਇਕੱਠੇ ਨੇ ਹੁਣ ਵਿਰੋਧੀ ਧਿਰ ਤੱਕ ਇਕੱਲੇ ਅਕਾਲੀ ਦਲ ਰਹਿ ਗਈ ਲੋਕਾਂ ਨੂੰ ਭਾਵੇਂ ਇਹ ਗੱਲ ਸਮਝ ਆਈ ਨਹੀਂ ਆ ਭੁਲੇਖੇ ਭਰੰਪ ਭੁਲੇਖੇ ਫੈਲਾਈ ਜਾਂਦੇ ਨੇ ਸਾਰੇ ਇਕੱਠੇ ਨੇ ਅਕਾਲੀ ਦਲ ਦੇ ਖਿਲਾਫ ਅੱਜ ਤੁਸੀਂ ਇਕੱਠੇ ਹੋ ਜਾਓ ਇਹਨਾਂ ਸਾਰਿਆਂ ਦੇ ਖਿਲਾਫ ਪੰਜਾਬ ਦੇ ਹੱਕ 'ਚ ਆਪਾਂ ਨੂੰ ਇਕੱਠੇ ਹੋਣਾ ਪਊਗਾ ਜ਼ਰੂਰ ਇਸ ਗੱਲ ਦਾ ਚਿੰਤਨ ਕਰੋ ਕਿਵੇਂ ਪਿੰਡਾਂ ਤੋਂ ਜੇ ਅਸੀਂ ਸਾਡੀ ਘਾਟ ਰਹਿ ਗਈ ਉਹਦਾ ਕਾਰਨ ਕੀ ਸੀ ਕਿ ਅਸੀਂ ਆਪਣਾ ਸਨੇਹਾ ਘਰ ਕਰਤਾ ਹੀ ਲਜਾਂ ਚੇ ਘਾਟ ਕਮ ਹੀ ਰਹੀ ਕਿ ਅਸੀਂ ਲੋਕਾਂ ਦੇ ਵਿੱਚ ਘਟ ਵਿਚਰਦੇ ਸੀ ਕੀ ਘਾਟ ਕਮੀਆਂ ਸੀਗੀਆਂ ਉਹਨਾਂ ਦਾ ਸੁਧਾਰ ਕਿਵੇਂ ਹੋ ਸਕਦਾ ਹੈ ਕਿਉਂਕਿ ਜੇ ਸਤਾਈ ਚ ਸਰਕਾਰ ਬਣਾਨੀ ਹੈ ਤਾਂ ਫਿਰ ਚਿੰਤਨ ਕਰਨਾ ਜ਼ਰੂਰੀ ਹੈ ਮੈਂ ਇਹ ਚਿੰਤਾ ਨਹੀਂ ਸਮਝਦੀ ਕਿ ਜਿਹੜੇ ਸਾਡੇ ਵਿੱਚੋਂ ਯਾ ਸਾਡੇ ਵਿਰੋਧੀਆਂ ਨੇ ਤਾਂ ਕਹਿਣਾ ਹੀ ਲੇਕਿਨ ਸਾਡੇ ਵਿੱਚੋਂ ਜਿਹੜੇ ਆਪ ਤੀਜੀ ਜਿੱਤੀ ਜੇ ਨੰਬਰ 'ਚ ਆਏ ਨੇ ਕੰਮ ਖੁਦ ਨਹੀਂ ਕੀਤਾ ਤੀਜੇ ਨੰਬਰ 'ਚ ਤੁਸੀਂ ਆਓ ਤਾਂ ਕੋਈ ਸਾਰੀ ਗਲਤੀਆਂ ਤਾਂ ਵੀ ਲੀਡਰਸ਼ਿਪ ਦੀ ਹੈ ਲੀਡਰਸ਼ਿਪ ਦੀ ਗਲਤੀ ਹੋ ਸਕਦੀ ਹੈ ਲੇਕਿਨ ਪਹਿਲੇ ਅੰਕ ਨੇ ਅੰਦਰ ਛਾਤੀਏ ਕਿ ਸਾਡੀ ਕੀ ਘਾਟ ਕਮੀ ਰਹੀ ਹੈ ਕਿਉਂਕਿ ਲੀਡਰਸ਼ਿਪ ਦੇ ਹੋਂਦੇ ਤਬ ਬਠਿੰਡੇ ਹਲਕੇ ਦੇ ਲੋਕਾਂ ਨੇ ਮੋਹਰ ਲਾ ਕੇ ਪਿਛਲੀ ਵਾਰੀ ਵੀ ਦੋ ਜਿਤਾਤੇ ਸੀ ਉਨ੍ਹੀ 'ਚ ਹੁਣ ਵੀ ਪਰਵਾਹ ਜਿਤਾਤਾ ਤਾਂ ਜੇ ਲੀਡਰਸ਼ਿਪ ਦੀ ਕੋਈ ਗੱਲ ਹੁੰਦੀ ਤਾਂ ਲੋਕੀ ਪਹਿਲੇ ਹੀ ਫਤਵਾ ਦਿੰਦੇ सो so, पहले तो आत्म चिंतन जी उगल चकते हैं आत्म चिंतन करिए कि सुधार करते हैं चे घटी स्थाई बधाई भी मैं भावे लिख के दौ मैं कि सुधार सीरी घाट कमी की रही है ताकि अगले पांच साल में पूरा कर सकता कि प्रेम जी की कर सकते ने प्रधान साहब की कर सकते हैं सकल प्रधान की कर सकते ने तो तीन पेंड पिंड की जिम्मेवारी ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪਿੰਡ ਦੇ ਆਗੂਆਂ ਦੀ ਹਾਂ ਇਹ ਵੀ ਸਹੀ ਹੈ ਕਿ ਆਪ ਦੀ ਸਰਪੰਚੀਆਂ ਦੇ ਚੱਕਰ 'ਚ ਇਹਨਾਂ ਨੇ ਸਮਝੌਤੇ ਕਰ ਲਿੱਤੇ ਨੇ ਤੇ ਹੁਣ ਸਰਪੰਚੀ ਆਣ ਗਿਆ ਇਹਨਾਂ ਦੇ ਸਮਝੌਤੇ ਸਾਰੇ ਸਾਹਮਣੇ ਆਣਗੇ ਲੇਕਿਨ ਆਪਣੇ ਵਾਸਤੇ ਸਰਪੰਚੀ ਦੀ ਲੜਾਈ ਡਟ ਕੇ ਲੜਾਂਗੇ ਕੋਈ ਗੱਲ ਨਹੀਂ ਜਿੰਨਾ ਪ੍ਰਸ਼ਾਸਨ ਦਾ ਜ਼ੋਰ ਜ਼ਬਰ ਲਾ ਲੈਨ ਮੇਰੀ ਵੀ ਕਾਲੀ ਡਾਇਰੀ ਇਹਦਾ ਤਾਂ ਹਰਾ ਪੈਨ ਚੱਲਿਆ ਨਹੀਂ ਕਿਕਲੀ ਦਾ ਜਵਾਬ ਲੋਕਾਂ ਨੇ ਦੇ ਦਿੱਤਾ ਹੁਣ ਇਹਨੋ ਦਿੱਤੀ ਸੀਟਾ ਦੇ ਨਾਲ ਜੇ ਵੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਐ ਕਿ ਹੁਣ ਸਟੇਜ ਨਹੀਂ ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏਗਾ ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈਨ ਤਾਂ ਚੱਲਿਆ ਨਹੀਂ ਲੇਕਿਨ ਮੇਰੀ ਕਾਲੀ ਡਾਇਰੀ ਖੁੱਲ ਗਈ ਐ ਕਹੀ ਇਹੋ ਜੇ ਅਫਸਰ ਨੇ ਕਹੀ ਇਹੋ ਜੇ ਅਫਸਰ ਨੇ ਜਿਨ੍ਹਾਂ ਮੈਂ 2019 ਤੋਂ ਦੇਖ ਰਹੀ ਆ ਉਹਨਾਂ ਦੀ ਕਾਰਗੁਜ਼ਾਰੀ ਅਜੀਬ ਹੀ ਮੈਨੂੰ ਲੋਕੀ ਦੱਸ ਰਹੇ ਨੇ ਕਈ ਨਵੇਂ-ਨਵੇਂ ਬਣੇ ਨੇ ਅਫਸਰ ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੋਗੀ ਜੇ ਹਨੇਰਾ ਆ ਜਾਣਾ ਤਾਂ ਦਿਨ ਤਾਂ ਚੜਨਾ ਹੀ ਚੜਨਾ ਹੈ ਅੱਜ ਹਾਰੇ ਆ ਕੱਲ ਜਿੱਤ ਤੁਹਾਡੀ ਹੋਣੀ ਹੋਣੀ ਹੈ ਉਹ ਦਿਨ ਦੂਰ ਨਹੀਂ ਪਰਮਾਤਮਾ ਤੋਂ ਡਰ ਕੇ ਕਹਿੰਨੀ ਆ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਕੱਲ ਯੋਗ ਦਾ ਜ਼ੋਰ ਹੈ ਝੂਠ ਚੱਲ ਗਿਆ ਦੋਆ ਦਾ ਜਿਆਦਾ देर ਨਹੀਂ ਚੱਲੂਗਾ ਜੇ ਤਾਂ ਸੱਚ ਦੀ ਹੋਊਗੀ ਕਿਉਂਕਿ ਮਾਲਕ ਸੱਚ ਦੇ ਨਾਲ ਖੜਿਆ ਹੈ ਸਰਕਾਰ ਤੁਹਾਡੀ ਆਊਗੀ ਤੇ ਜਿਸ ਦਿਨ ਆ ਗਈ ਫਿਰ ਜਿਨ੍ਹਾਂ ਨੇ ਤੁਹਾਡੇ ਨਾਲ ਮਾਰਾ ਕੀਤਾ ਹੈ ਉਹਨਾਂ ਦੀ ਖੈਰ ਨਹੀਂ ਇਹ ਮੈਂ ਵੀ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦੀ ਹਾਂ ਬਸ ਤੁਸੀਂ ਤੱਕੜੇ ਰਹੋ ਆਪਦੀ ਪਾਰਟੀ ਵਾਸਤੇ ਜੀ ਜਾਨ ਲਾ ਕੇ ਤੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀਆਂ ਕਿ ਇਹਨਾਂ ਔਖਿਆਂ ਸਮੇਂ ਵਿੱਚ ਵੀ ਜੇ ਚੰਗੇ ਦੇਣਾ ਚਾਹਤਾ ਸਾਰੇ ਹੀ ਪਹੁੰਚ ਜਾਂਦੇ ਨੇ ਲੇਕਿਨ ਮਾੜੇ ਦਿਨਾਂ ਵਿੱਚ ਵੀ ਤੁਸੀਂ ਪਾਰਟੀ ਦੇ ਨਾਲ ਖੜੇ ਤੇ ਪਾਰਟੀ ਦੀ ਲੜਾਈ ਲੜੀ ਜੇ ਅਸਲੀ ਜੋਝਾਰੂ ਪਾਰਟੀ ਦੇ ਜੈ ਸਰਮੋਰ ਸਰਤਾਜ ਨੇ ਤਾਂ ਤੁਸੀਂ ਸਾਰੇ ਉਹ ਵਰਕਰੋ ਜਿਹੜੇ ਮਾੜੇ ਦਿਨਾਂ ਦੇ ਜ਼ੋਰ ਜ਼ਬਰ ਦੇ ਖਿਲਾਫ ਅੱਜ ਵੀ ਪਾਰਟੀ ਦੇ ਨਾਲ ਖੜੇ ਹੋ ਪਿੰਡ ਪਿੰਡ 'ਚ ਖੜੇ ਹੋਇਓ ਤੇ ਜਿਹੜੀ 2022 'ਚ ਘਾਟ ਹੋਈ ਸੀ ਉਹਨੂੰ ਭਰਨ ਵਾਸਤੇ ਉਹਨੂੰ ਸੁਧਾਰਨ ਵਾਸਤੇ ਤੁਸੀਂ ਮਿਹਨਤ ਕੀਤੀ हाँ जे थोड़ी जी घाट अदे भी रह गई है कोई गल नहीं होर जोर लाइए होर मेहनत करिए मैं भी कोशिश करा कि मैं बठिंडे जिमें कीता परमात्मा बल बख्शे मैं अपने आप नो माड़ा जा मैं महसूस कर रही सी कि लोगों की उम्मीदा हैग शायद मानसे जिले वाले मेरे तो नाराज ने कि जिन्ना मैं बठिंडे कर गई उ मैं मानसे कर नहीं सकी तो हम ਇਹਨਾਂ ਦਾ ਦਿਲ ਜਿੱਤਣ ਵਾਸਤੇ ਮੈਂ ਕਿਵੇਂ ਕਰਾਂਗੀ ਇੱਥੇ ਤਾਂ ਸਰਕਾਰ ਹੈ ਨਹੀਂ ਉੱਥੇ ਆਪਾਂ ਜੁੜਨਾ ਨਹੀਂ ਹੋਣਾ ਨੇ ਨਾਲ ਫਿਰ ਮੇਰੇ ਮਨਛੇ ਗੁਰੂ ਸਾਹਿਬ ਨੇ ਕਿਹਾ ਕਿ ਤੂੰ ਆਪਣੇ ਸੁਪਨੇ ਚ ਕਦੇ ਐਮ ਸੋਚਿਆ ਸੀ ਉਹ ਐਮਸ ਵੀ ਤਾਂ ਮੈਂ ਤੇਰੀ ਝੋਲੀ ਚ ਪਾਇਆ ਨਾ ਹੋਰ ਕੋਈ ਲਾ ਸਕਿਆ ਤੇ ਜੇ ਉਸ ਮਾਲਕ ਦੀ ਰਜ਼ਾ ਹੋਏ ਅਰਦਾਸ ਉੱਥੇ ਹੋਏ ਤਾਂ ਫਿਰ ਇੰਨੇ ਵੱਡੇ ਕੰਮ ਮਾਲਕ ਕਰਾ ਦਿੰਦਾ ਜਿਹੜੇ ਆਪਣੇ ਸੋਚ ਤੇ ਆਪਣੇ ਸੁਪਨੇ ਤੋਂ ਵੀ ਬਾਹਰ ਹੁੰਦੇ ਨੇ ਸੋ ਕੋਈ ਗੱਲ ਨਹੀਂ ਹੁਣ ਅਗਲੀ ਵਾਰੀ ਮਾਨਸੇ ਜ਼ਿਲ੍ਹੇ ਦਾ ਨੰਬਰ ਆਊਗਾ ਸ਼ੁਰੂਆਤ ਕਾਤਰੀਆ ਜਿਹੜਾ ਇਹਨਾਂ ਨੇ 10 ਸਾਲ ਨਾਸਮਾਰਿਆ ਹੈਗਾ ਉਹ ਆਪਾਂ ਕਰਾਂਗੇ ਲੇਕਿਨ ਮੈਂ ਖੁੱਡਿਆ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੀ ਖੁੱਡਿਆ ਸਾਹਿਬ ਮਾਨਸਾ ਸ਼ਹਿਰ ਤੁਹਾਡੇ ਸੀਵਰ ਤੋਂ ਬੜਾ ਦੁਖੀ ਹੈ ਤੁਹਾਡੀ ਵੋਟਾਂ ਵੀ ਇਹਨਾਂ ਨੇ ਵਧਾ ਦਿੱਤੀਆਂ ਸਰਕਾਰ ਵੀ ਤੁਹਾਡੀ ਹੈ ਮੈਂ ਤਾਂ ਬੇਨਤੀ ਆਪਣੇ ਲੋਕਾਂ ਵਾਸਤੇ ਕਰਾਂਗੀ ਕਿ ਥੋੜਾ ਉਹਨਾਂ ਦਾ ਸੁਧਾਰ ਕਰ ਦਿਓ ਜਿਹੜੇ ਨਰਕ 'ਚ ਜੀ ਰਹੇ ਨੇ ਇਹਨਾਂ ਪਿੰਡਾਂ ਨੇ ਕਈ ਪਿੰਡਾਂ ਨੇ ਬਹੁਤ ਤੁਹਾਡਾ ਮਾਨ ਰੱਖਿਆ ਧੰਨਵਾਦੀ ਦੋਰਾ ਤਾਂ ਪਤਾ ਨਹੀਂ ਤੁਸੀਂ ਕਰੋਗੇ ਕਿ ਨਹੀਂ ਮਾੜੀ ਮੋਟੀ ਗ੍ਰਾਂਟਾ ਭੇਜ ਦੋ ਤਾਂ ਕਿ ਇਹਨਾਂ ਦਾ ਕੁਝ ਮਸਲਾ ਹੱਲ ਹੋ ਜਾਏ ਔਖੇ ਬੈਠੇ ਨੇ ਲੋਕੀ ਬੀਬੀਆਂ ਦੇ ਕਾਰਡ ਬਣਵਾ ਦਿਓ ਤੇ ਨਸ਼ੇ ਨੂੰ ਖਤਮ ਕਰਨ ਵਾਸਤੇ ਹਮਲਾ ਮਾਰ ਦੋ ਉਹਦੇ ਵਾਸਤੇ ਅਸੀਂ ਵੀ ਨਾਲ ਤੁਹਾਡੇ ਲੱਗਾਂਗੇ